ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਸਤਸੰਗ ਜੀ, ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਸਾਹਿਬ ਨੇ ਮਿਹਰ ਦਇਆ ਕੀਤੀ ਹੈ। ਅੱਜ ਭਾਦੋਂ ਦੀ ਮਹੀਨੇ ਦੀ ਆਰੰਭਤਾ ਹੋਈ ਹੈ। ਆਪਾਂ ਗੁਰੂ ਦੀ ਅਸੀਸ ਲੈ ਕੇ, ਮਹਾਰਾਜ ਤੋਂ ਅਸੀਸ ਲੈ ਕੇ ਆਪਾਂ ਮਹੀਨੇ ਦੀ ਆਰੰਭਤਾ ਕਰ ਰਹੇ ਹਾਂ। ਸੱਚੇ ਪਾਤਸ਼ਾਹ ਮਿਹਰ ਕਰਨ, ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ਣ, ਨਾਮਦਾਨ ਬਖਸ਼ਣ, ਸੇਵਾ ਬਖਸ਼ਣ। ਵੈਸੇ ਗੁਰਸਿੱਖ ਦੀ, ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਜੰਮਿਆ, ਸਿੱਖਾਂ ਦੇ ਘਰ ਜੰਮਿਆ, ਉਹਦੀ ਰੋਜ਼ ਹੀ ਆਰੰਭਤਾ ਸ਼ਬਦ ਰਾਹੀਂ, ਗੁਰੂ ਦੀ ਅਸੀਸ ਰਾਹੀਂ, ਗੁਰੂ ਦੇ ਦਰਸ਼ਨ ਰਾਹੀਂ, ਗੁਰੂ ਦੇ ਚਰਨਾਂ ਵਿੱਚ ਅਰਦਾਸ ਰਾਹੀਂ, ਕਥਾ ਰਾਹੀਂ, ਕੀਰਤਨ ਰਾਹੀਂ, ਸਿਮਰਨ ਭਜਨ ਨਿਤਨੇਮ ਬੰਦਗੀ ਰਾਹੀਂ ਆਰੰਭਤਾ ਹੋਣੀ ਚਾਹੀਦੀ ਹੈ। ਸਿੱਖ ਦਾ ਹਰ ਦਿਨ ਹਰ ਪਲ ਨਵਾਂ ਹੈ। ਜਦੋਂ ਮਹਾਰਾਜ ਦੇ ਨਾਲ ਜੁੜ ਜਾਏ ਮਨ, ਜਦੋਂ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਬਣ ਜਾਏ ਮਨ, ਜਦੋਂ ਅੰਦਰੋਂ ਖਿੱਚ ਲੱਗੇ ਗੁਰੂ ਦੇ ਪ੍ਰਤੀ ਐਸੀ ਮਨ, ਐਸਾ ਮਨ, ਜਦੋਂ ਬਿਰਹੋਂ ਤੇ ਵਿਜੋਗ ਦੇ ਵਿੱਚ ਗੁਰੂ ਦੇ ਤੜਫੇ ਮਨ, ਜਦੋਂ ਜਿੱਥੇ ਵੀ ਬੈਠਾ ਉੱਥੇ ਹੀ ਅੰਤਰ ਧਿਆਨ ਹੋ ਕੇ ਜੁੜ ਜਾਵੇ ਮਨ, ਉਹ ਸਮਾਂ ਜਿਹੜਾ ਚਾਹੇ ਮਹੀਨੇ ਦੇ ਰੂਪ ਦੇ ਵਿੱਚ ਹੋਵੇ, ਸਾਲ ਦੇ ਰੂਪ ਦੇ ਵਿੱਚ ਹੋਵੇ, ਦਿਨ ਦੇ ਰੂਪ ਦੇ ਵਿੱਚ ਹੋਵੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਸਫਲ ਮੂਰਤ ਸਫਲਾ ਘੜੀ, ਉਹ ਮੂਰਤ ਮਹੂਰਤ ਜੋ ਵੀ ਕਹਿ ਲਓ, ਉਹ ਘੜੀ ਉਹ ਸਮਾਂ ਜਿਹੜਾ ਹੈ ਸਫਲ ਹੈ ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਸੋ ਰਹੋ ਵਿਚਾਰ। ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਸਤਿ ਸੰਗਤ ਜੀ ਪਹੁੰਚੇ ਹਾਂ। ਸੋ ਗੁਰੂ ਸਾਹਿਬ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ। ਆਓ ਸੰਖੇਪ ਦੇ ਵਿੱਚ ਮੈਂ ਇਸ ਮਹੀਨੇ ਦੇ ਪਾਠ ਦੀ ਜਿਹੜੀ ਵਿਚਾਰ ਹੈ ਮਹਾਰਾਜ ਦੀ ਬਖਸ਼ਿਸ਼ ਕਿਰਪਾ ਨਾਲ ਤੁਹਾਡੇ ਨਾਲ ਸੋ ਸ਼ੇਅਰ ਕਰਦਾ, ਸਾਂਝਾ ਕਰਦਾ। ਮਹਾਰਾਜ ਫਰਮਾਨ ਕਰਦੇ ਨੇ, ਪੰਜਵੇਂ ਨਾਨਕ ਪੰਜਵੇਂ ਪਾਤਸ਼ਾਹ, ਮਾਝ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ ਇੱਕ ਸੌ ਤੇਤੀ ਤੇ ਇਹ ਆਰੰਭ ਹੋ ਜਾਂਦਾ ਹੈ ਬਾਰਾਂ ਮਾਹ ਤੇ ਇੱਕ ਸੌ ਚੌਂਤੀ ਦੇ ਉੱਪਰ ਇਹ ਸ਼ਬਦ ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ ਦੇ ਸਿਰਲੇਖ ਹੇਠ ਅੰਕਿਤ ਹੈ। ਮਹਾਰਾਜ ਜੀ ਕਹਿੰਦੇ ਆ, ਭਾਦੋਂ ਦਾ ਮਹੀਨਾ ਜਿਹੜਾ ਹੁੰਦਾ, ਇਹ ਤਰਾਟਕੇ ਕਹਿ ਲਈਏ, ਚਮਾਸੇ ਕਹਿ ਲਈਏ, ਹੁਮਸ ਕਹਿ ਲਈਏ, ਭੜਾਸ ਕਹਿ ਲਈਏ, ਇਸ ਤਰ੍ਹਾਂ ਦਾ ਠੰਡਾ ਠੰਡਾ ਵੀ ਕਈ ਵਾਰ ਲੱਗਣ ਲੱਗ ਜਾਂਦਾ, ਕਈ ਵਾਰ ਹੁਮਸ ਜਿਹੀ ਬੜਾ ਗੁਮਾ ਜਿਹਾ ਲੱਗਣ ਲੱਗ ਪੈਂਦਾ। ਤੇ ਮਹਾਰਾਜ ਜੀ ਕਹਿੰਦੇ ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਜਿਵੇਂ ਗਰਮੀ ਦੇ ਨਾਲ, ਭੜਾਸ ਦੇ ਨਾਲ ਮਨੁੱਖ ਦਾ ਮਨ ਘਬਰਾਉਂਦਾ, ਮਨ ਭਟਕਦਾ, ਇਸੇ ਤਰ੍ਹਾਂ ਸਤਿ ਸੰਗਤ ਜੀ ਪਰਮਾਤਮਾ ਪਰਮਾਤਮਾ ਦੇ ਨਾਮ ਤੋਂ, ਪਰਮਾਤਮਾ ਦੇ ਸਿਮਰਨ ਭਜਨ ਤੋਂ, ਉਹਦੇ ਦਰਸ਼ਨ ਤੋਂ, ਉਹਦੀ ਯਾਦ ਤੋਂ ਦੂਰ ਹੋ ਕੇ ਮਹਾਰਾਜ ਜੀ ਕਹਿੰਦੇ ਜਦੋਂ ਦੂਜੇ ਪਾਸੇ ਚਿੱਤ ਲੱਗ ਜਾਏ ਤੇ ਫਿਰ ਇਹ ਭਰਮ ਦੇ ਵਿੱਚ ਭਟਕਦਾ। ਦੂਜਾ ਲੱਗਾ ਹੇਤ, ਜਦੋਂ ਦੂਜੇ ਪਾਸੇ ਲੱਗ ਜਾਂਦਾ, ਧਿਆਨ ਦੇਣਾ, ਇੱਥੇ ਅਸੀਂ ਬੈਠੇ ਹਾਂ, ਮਨ ਰਿਲੈਕਸ ਹੈ, ਖੁਸ਼ ਹੈ। ਜਦੋਂ ਅਸੀਂ ਬਾਹਰ ਨਿਕਲ ਜਾਣਾ, ਘਰ ਵਿੱਚ ਵੜ ਜਾਣਾ, ਦੇਖੋ ਸਾਡੇ ਘਰਾਂ ਦੇ ਵਿੱਚ ਕਿਵੇਂ ਕੀ ਕੀ ਚੱਲਣਾ, ਕਿਵੇਂ ਦੀਆਂ ਗੱਲਾਂ ਬਾਤਾਂ ਚੱਲਣੀਆਂ, ਕੀ ਕੀ ਵਿਚਾਰਾਂ ਚੱਲਣੀਆਂ ਨੇ, ਉੱਥੇ ਕੁਝ ਹੋਰ ਹੀ ਕਲਪਨਾ ਸ਼ੁਰੂ ਹੋ ਜਾਣੀ ਹੈ, ਹੋਰ ਹੀ ਭਰਮ ਸ਼ੁਰੂ ਹੋ ਜਾਣੇ ਨੇ, ਹੋਰ ਹੀ ਤਕਲੀਫਾਂ ਸ਼ੁਰੂ ਹੋ ਜਾਣੀਆਂ, ਹੋਰ ਹੀ ਕੁਝ ਸੋਚਣਾ ਸ਼ੁਰੂ ਹੋ ਜਾਣਾ। ਜਿਉਂ ਗੁਰੂ ਤੋਂ ਦੂਰ ਇਨਸਾਨ ਹੋਏਗਾ, ਇਹਦਾ ਮਤਲਬ ਇਹ ਨਹੀਂ ਵੀ ਕਿ ਘਰ ਤੋਂ ਬਾਹਰ ਚਲਾ ਜਾਏ, ਐਦਾਂ ਨਹੀਂ। ਸਭ ਕੁਝ ਘਰ ਮੈਂ ਬਾਹਰ ਨਾ ਹੈ। ਘਰ ਵਿੱਚ ਰਹਿੰਦਿਆਂ ਹੋਇਆਂ ਵੀ ਹਾਜ਼ਰ ਮੰਨਣਾ ਹੈ, ਹਾਜ਼ਰ ਰੱਖਣਾ ਹੈ ਉਸ ਨੂੰ। ਕਿਹਨੂੰ? ਜਿਹਦੇ ਕੋਲ ਅਸੀਂ ਬੈਠੇ ਹਾਂ। ਉਹ ਸ਼ਬਦ ਰਾਹੀਂ ਸਾਨੂੰ ਮਤਲਬ ਹਾਜ਼ਰ ਦਿਸੇਗਾ। ਜਿਹੜਾ ਉਹਦੇ ਨਾਲ ਜੁੜਿਆ ਹੋਇਆ ਉਹਨੂੰ ਹਾਜ਼ਰ ਹਾਜ਼ਰ ਦਿਸੇਗਾ। ਹਾਜ਼ਰ ਦਾ ਮਤਲਬ ਜਦੋਂ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ ਤੇ ਪਾਪ ਰੋਜ਼ ਹੀ ਅਸੀਂ ਸਰਵਣ ਕਰਦੇ ਹਾਂ, ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ, ਬੰਦੇ ਦਾ ਸੁਭਾਅ ਨੇਚਰ ਜਿਹੜੀ ਹੈ ਉਹ ਬੜੀ ਵਧੀਆ ਬਣ ਜਾਂਦੀ ਹੈ, ਬੜਾ ਪੋਜ਼ੀਟਿਵ ਹੋ ਜਾਂਦਾ ਬੰਦਾ, ਬੜਾ ਵਧੀਆ ਸੋਚਣ ਲੱਗ ਜਾਂਦਾ। ਸੋ ਜਿਉਂ-ਜਿਉਂ ਇਹ ਸੰਸਾਰ ਦੇ ਵੱਲ ਲੱਗੇਗਾ, ਦੂਜੇ ਨਾਲ ਜੁੜੇਗਾ ਤੇ ਦੁਬਿਧਾ ਪੈਦਾ ਹੋਏਗੀ ਤੇ ਦੂਸਰੇ ਵਿਚਾਰ ਪੈਦਾ ਹੋਣਗੇ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਮਹਾਰਾਜ ਜੀ ਕਹਿੰਦੇ ਨੇ ਦੁਨੀਆ ਦੇ ਵਿੱਚ ਭਾਵੇਂ ਜਿੰਨੀਆਂ ਮਰਜ਼ੀ ਕੋਈ ਚੀਜ਼ਾਂ ਪ੍ਰਾਪਤ ਕਰੇ, ਚਾਹੇ ਆਪਣੇ ਆਪ ਨੂੰ ਸੁੰਦਰ ਬਣਾਉਣ ਦੇ ਲਈ ਕੋਈ ਕਹਿੰਦੇ ਨੇ ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਜਿਤ ਤਨ ਪਾਈਐ ਹੈ ਨਾਨਕਾ ਸੇ ਤਨ ਹੋਇ ਛਾਰ। ਲੱਖ ਸਿੰਗਾਰ ਬਣਾਇਆ, ਜਿੰਨਾ ਮਰਜ਼ੀ ਅਸੀਂ ਆਪਣੇ ਆਪ ਨੂੰ ਸੁੰਦਰ ਤੇ ਸੋਹਣਾ ਬਣਾ ਲਈਏ। ਦੇਖੋ ਗੁਣਵਾਨ ਦੇ ਰੂਪ ਦੇ ਵਿੱਚ ਬੰਦਾ ਜਿੰਨਾ ਜ਼ਿਆਦਾ ਸੁੰਦਰ ਹੋ ਜਾਏ ਥੋੜ੍ਹਾ, ਜੇ ਕੋਈ ਬਾਹਰੋਂ ਕਵੇ ਵੀ ਮੈਂ ਇਕੱਲਾ ਬਾਹਰੀ ਬਨਾਵਟੀ ਤੌਰ ਤੇ ਆਰਟੀਫਿਸ਼ੀਅਲ ਸੁੰਦਰ ਬਣ ਬਣ ਕੇ ਦਿਖਾਵਾਂ ਆਪਣੇ ਚਿਹਰੇ ਨੂੰ, ਆਪਣੇ ਸਰੀਰ ਨੂੰ, ਜਾਂ ਆਪਣੀ ਜਿਹੜੀ ਝੂਠੀ ਗੱਲਬਾਤ ਦੇ ਨਾਲ ਕਿਸੇ ਨੂੰ ਇੰਪ੍ਰੈਸ ਕਰਾਂ, ਲੱਖ ਸਿੰਗਾਰ ਬਣਾਇਆ, ਲੱਖਾਂ ਚੀਜ਼ਾਂ ਨੇ ਵੀ ਐਵੇਂ ਦੂਜੇ ਨੂੰ ਸੋਹਣਾ ਲੱਗਣ ਦੇ ਲਈ, ਇੰਪ੍ਰੈਸ ਕਰਨ ਦੇ ਲਈ ਉੱਦਾਂ ਹੀ ਮੂੰਹ ਤੇ ਹਾਸਾ ਤੇ ਅੰਦਰ ਕਪਟ, ਹਿਰਦੇ ਕੂੜ ਕੰਠ ਰੁਦਰਾਖੰ, ਵੀ ਗਲ ਵਿੱਚ ਮਾਲਾ ਤੇ ਅੰਦਰ ਅੰਦਰ ਮੈਲਾ ਤੇ ਮਨ ਅੰਦਰ ਮੈਲਾ ਤੇ ਗਲ ਵਿੱਚ ਮਾਲਾ, ਉਹਨੂੰ ਕਹਿੰਦੇ ਨੇ ਠੱਗ। ਬਾਣੀ ਵਿੱਚ ਲਿਖਿਆ ਭਗਤ ਕਬੀਰ ਜੀ ਜੀ ਨੇ ਕਹਿੰਦੇ ਗਲੀ ਜਿਨ੍ਹਾਂ ਜਪ ਮਾਲੀਆਂ, ਉਹ ਮਾਲਾ ਵੀ ਹੋ ਸਕਦੀ ਹੈ, ਜਨੇਊ ਵੀ ਹੋ ਸਕਦਾ ਤੇ ਗਾਤਰਾ ਵੀ ਹੋ ਸਕਦਾ। ਇਹ ਨਹੀਂ ਵੀ ਕਿਸੇ ਹੋਰ ਨੂੰ ਅਸੀਂ ਕਹਿ ਦਈਏ ਵੀ ਉਹਨੂੰ ਕਿਹਾ, ਸਾਨੂੰ ਥੋੜ੍ਹਾ ਕਿਹਾ, ਬਨਾਰਸ ਦੇ ਠੱਗਾਂ ਨੂੰ ਕਿਹਾ। ਇਹ ਬਾਣੀ ਇਕੱਲੇ ਬਨਾਰਸ ਵਾਸਤੇ ਨਹੀਂ ਹੈ। ਕਿਸੇ ਵੀ ਧਰਮ ਦਾ ਕੋਈ ਆਗੂ ਹੋਵੇ, ਕੋਈ ਪ੍ਰਚਾਰਕ ਹੋਵੇ, ਕੋਈ ਸਿੱਖੜਾ ਹੋਵੇ, ਕੋਈ ਸ਼ਿਸ਼ ਹੋਵੇ, ਜੇ ਉਹ ਮਨ ਮਤੀਆ, ਜੇ ਉਹ ਝੂਠਾ ਦਿਖਾਵਾ ਕਰਦਾ, ਲੱਖ ਸਿੰਗਾਰ ਬਣਾਇਆ, ਤੇ ਫਿਰ ਕਹਿੰਦੇ ਨੇ ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ ਧਰਮ ਦਾ ਬਾਣਾ ਹੋਵੇ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹ ਹਰੀ ਦੇ ਪਿਆਰੇ ਨਹੀਂ ਹੁੰਦੇ। ਹਰੀ ਦਾ ਪਿਆਰਾ ਤੇ ਅੰਦਰੋਂ ਪ੍ਰੇਮ ਵਾਲਾ ਹੁੰਦਾ, ਉਹ ਬਾਹਰਲੀ ਦਿਖਾਵਾ ਨਹੀਂ ਕਰਦਾ। ਉਹਦੇ ਜੋ ਅੰਦਰ ਹੈ ਜ਼ੁਬਾਨ ਤੇ ਠਾਹ ਹੋਣਾ। ਹੋ ਸਕਦਾ ਉਹ ਕਿਸੇ ਨੂੰ ਚੰਗਾ ਨਾ ਲੱਗੇ, ਹੋ ਸਕਦਾ ਟਰੁੱਥ is bitter, ਸੱਚ ਨਾ ਪਚੇ, ਪਰ ਉਹ ਵਧੀਆ ਚੀਜ਼ ਹੋਏਗੀ। ਉਹ ਇੱਕਦਮ ਅੰਦਰੋਂ ਮੈਲ ਨੂੰ ਕੱਢ ਦੇਗਾ। ਕਨੈਣ ਦੀ ਗੋਲੀ ਖਾਈਦੀ ਸੀ ਨਾ ਇਹਨਾਂ ਦਿਨਾਂ ਵਿੱਚ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਆਪਾਂ ਨਿਆਣੇ ਸਾਡੇ ਮਾਂ-ਬਾਪ ਖਵਾਉਂਦੇ ਸੀ, ਬੁਖਾਰ ਬਖੂਰ ਨਾ ਹੋਵੇ, ਠੀਕ ਹੈ, ਇਨਫੈਕਸ਼ਨ ਵਾਸਤੇ। ਮੂੰਹ ਤੇ ਨਹੀਂ ਰੱਖੀ, ਅੰਦਰ ਜੀਭ ਤੇ ਰੱਖਦੇ ਸੀ, ਜੀਭ ਕੌੜੀ ਹੋ ਜਾਂਦੀ ਸੀ ਕਨੈਣ ਦੀ ਗੋਲੀ ਦੇ ਨਾਲ, ਪਰ ਅੰਦਰ ਜਿਹਦੇ ਚਲ ਜਾਂਦੀ ਸੀ ਬੁਖਾਰ ਨੂੰ ਕੱਢ ਦਿੰਦੀ ਸੀ ਤੇ ਫਿਰ ਇਨਫੈਕਸ਼ਨ ਨਹੀਂ ਸੀ ਹੋਣ ਦਿੰਦੀ। ਐਦਾਂ ਹੀ ਜਿਹੜਾ ਸੱਚ ਹੈ, ਟਰੁੱਥ ਜਿਹੜਾ, ਇਹ ਸੁਣਨ ਨੂੰ ਤੇ ਇਦਾਂ ਲੱਗਦਾ ਵੀ ਹਾਂ ਇਹ ਕੀ ਕਹਿ ਦਿੱਤਾ, ਪਰ ਜਿਉਂ-ਜਿਉਂ ਸਾਧ ਸੰਗਤ ਜੀ ਪੈਂਦੀਆਂ ਨੇ ਨਾ ਗੁਰੂ ਤੋਂ, ਉਦੋਂ ਉਦੋਂ ਫਿਰ ਬੰਦਾ ਪੱਕਾ ਹੋ ਜਾਂਦਾ। ਸੋ ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇਹ ਬਾਹਰਲੀ ਬਨਾਵਟ ਨੇ, ਬਾਹਰਲੇ ਦਿਖਾਵੇ ਨੇ ਤੇਰੇ ਕੋਈ ਕਾਰਜ ਰਾਸ ਨਹੀਂ ਕਰਨੇ। ਪ੍ਰੈਕਟੀਕਲ ਜੀਵਨ ਚਾਹੀਦਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਮੈਂ ਤੁਹਾਨੂੰ ਦੋ ਘੰਟੇ ਤਿੰਨ ਘੰਟੇ ਬੋਲ ਕੇ ਸੁਣਾ ਕੇ ਚੱਲ ਜਾਵਾਂ ਤੇ ਜਾ ਕੇ ਕਿਸੇ ਨਾਲ ਲੜ ਪਵਾਂ, ਕਿਸੇ ਦੇ ਨਾਲ ਕੋਈ ਗਲਤ ਮਲਤ ਕਰ ਦੇਵਾਂ, ਜਾਂ ਕੋਈ ਵੀ ਤੁਹਾਡੇ ਵਿੱਚੋਂ ਵੀ ਕਿਸੇ ਨਾਲ ਗਲੀ ਜਾਂਦਿਆਂ ਹੋਰ ਹੀ ਕੁਝ ਨਿੰਦਿਆ ਕਰਨ ਲੱਗ ਪਏ, ਲੈ ਜੀ ਉੱਥੇ ਗਏ ਸੀ, ਉੱਥੇ ਤੇ ਆਹ ਸੀ, ਉੱਥੇ ਤੇ ਚਾਹ ਨਹੀਂ ਸੀ ਸਵਾਦ, ਉੱਥੇ ਤੇ ਦੇਗ ਨਹੀਂ ਸੀ ਸਵਾਦ, ਉੱਥੇ ਤੇ ਫਲਾਨਾ ਬੰਦਾ ਕੀ ਕਰਦਾ ਪਿਆ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਨਾਵਟੀ ਹੈ।
ਇਹਨਾਂ ਤੋਂ ਆਪਾਂ ਇੱਕ ਸਾਈਡ ਤੇ ਹੋਣਾ, ਦੇਖ ਕੇ ਅਣਡਿੱਠ ਕਰਨਾ। ਜਿਵੇਂ ਕੱਲ੍ਹ ਵੀ ਸਰਵਣ ਕੀਤਾ ਸੀ, ਚੰਗੀਆਂ ਚੀਜ਼ਾਂ ਦੀ ਸਾਂਝ ਪਾ ਕੇ ਘਰ ਨੂੰ ਖਜ਼ਾਨਾ ਲੈ ਜਾਣਾ। ਸੋ ਉਹਨਾਂ ਦੇ ਕਾਰਜ ਰਾਸ ਨਹੀਂ ਹੁੰਦੇ ਬਾਹਰਲੇ ਦਿਖਾਵੇ ਦੇ ਨਾਲ। ਸੋ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਮਹਾਰਾਜ ਜੀ ਕਹਿੰਦੇ ਇਹ ਮਨ ਵਿੱਚ ਵਸਾ ਲਾਵੇ ਮਨਾ, ਜਿਸ ਦਿਨ ਤੇਰੇ ਪ੍ਰਾਣ ਨਿਕਲ ਗਏ, ਜਿਸ ਦਿਨ ਸਰੀਰ ਮਿੱਟੀ ਹੋ ਗਿਆ, ਮਾਟੀ ਮਾਟੀ ਹੋਈ, ਏਕ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ। ਕੋਈ ਮੁਰਦੇ ਦੇ ਨਾਲ ਲੰਮਾ ਪੈਂਦਾ, ਚਾਹੇ ਕੋਈ ਵੀ ਪਰਿਵਾਰ ਦਾ ਜੀ ਹੋਵੇ, ਨਹੀਂ ਘਰ ਤੇ ਦੇਤ ਨਿਕਾਰ। ਕਹਿੰਦੇ ਸੂਰਜ ਛੁਪਣ ਤੋਂ ਪਹਿਲਾਂ ਰਾਤ ਕਾਹਨੂੰ ਰੱਖਣਾ ਹੈ? ਜੇ ਭੁਲੇਖੇ ਨਾਲ ਇੱਕ ਦਿਨ ਰਹਿ ਜਾਏ ਤੇ ਲੋਕੀ ਨਹੀਂ ਟਿਕਣ ਦਿੰਦੇ। ਉਹ ਕਹਿੰਦੇ ਤੁਹਾਡਾ ਦਿਮਾਗ ਸਹੀ ਹੈ, ਇਹਨੂੰ ਕਿਉਂ ਰੱਖਿਆ, ਇਹਨੂੰ ਬਾਹਰ ਛੱਡ ਗਿਆ ਉਹ। ਠੀਕ ਹੈ ਜੀ, ਉਹ ਮਜਬੂਰੀ ਵੀ ਹੁੰਦੀ ਹੈ, ਜਾਣਾ ਤੇ ਪੈਣਾ ਹੀ ਹੈ, ਛੱਡਣਾ ਤੇ ਪੈਣਾ ਹੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਤੂੰ ਡਰ ਲੱਗਦਾ, ਮੁਰਦੇ ਤੋਂ ਕੋਈ ਨਾ ਡਰੇ। ਮਸਾਣਾ ਮੜੀਆਂ ਦੇ ਵਿੱਚ ਜਲ ਰਹੀ ਅੱਗ ਤੋਂ ਨਾ ਕੋਈ ਡਰੇ। ਮੁਰਦੇ ਚਿਖਾ ਦੇ ਵਿੱਚੋਂ ਉੱਠ ਕੇ, ਮੁਰਦੇ ਅਰਥੀ ਤੋਂ ਉੱਠ ਕੇ ਕਿਸੇ ਦੇ ਘਰ ਦਾ ਜਿੰਦਾ ਨਹੀਂ ਭੰਨਦੇ। ਆ ਜਿਹੜੀਆਂ ਤੁਰਦੀਆਂ ਫਿਰਦੀਆਂ ਮੂਰਤਾਂ, ਖਤਰਾ ਇਹਨਾਂ ਤੋਂ ਹੈ। ਮੁਰਦੇ ਤੋਂ ਜਿੰਦਰਾ ਥੋੜ੍ਹੋ ਲਾਣਾ ਆਪਾਂ, ਜਿੰਦਰਾ ਲੱਗਦਾ ਮੁਰਦੇ ਤੋਂ ਕੋਈ? ਉਹਨਾਂ ਤੋਂ ਲੱਗਦਾ ਜਿਨ੍ਹਾਂ ਦੇ ਵਿੱਚ ਜਾਨ ਹੈ, ਤੁਰਦੇ ਫਿਰਦੇ ਨੇ, ਡਰ ਉਹਨਾਂ ਤੋਂ ਹੈ। ਮੁਰਦੇ ਤੋਂ ਕਾਹਦਾ ਡਰ? ਸੋ ਆਮ ਸਾਡੇ ਪੰਜਾਬ ਦੇ ਵਿੱਚ ਸਾਡੇ ਸਾਡੀਆਂ ਮਾਈਆਂ ਨੇ ਬੜਾ ਡਰ ਪਾ ਦਿੱਤਾ ਨਿੱਕੇ ਹੁੰਦੇ, ਉਹ ਤੇ ਮਰ ਗਿਆ, ਮੜੀਆਂ ਵੱਲ ਨਾ ਜਾਇਓ, ਕੋਈ ਚਿੰਬੜ ਜਾਏਗਾ। ਕੋਈ ਨਹੀਂ ਚਿੰਬੜਦਾ ਚੁੰਬੜਦਾ, ਕੋਈ ਭਰਮ ਦੇ ਵਿੱਚ ਨਾ ਪੈਣਾ, ਕੋਈ ਵਹਿਮ ਦੇ ਵਿੱਚ ਨਾ ਪੈਣਾ, ਕੱਖ ਨਹੀਂ ਚਿੰਬੜਦਾ। ਇਹਦਾ ਮਨ ਇਹਨੂੰ ਨੈਗੇਟਿਵ ਹੋ ਕੇ ਚਿੰਬੜਦਾ। ਕੋਈ ਸ਼ਗਨ ਵਿਹਾਰ ਹੋਵੇ ਨਾ ਬੰਦਾ, ਉਹ ਨਾ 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 ਉੱਥੇ ਨਾ ਜਾਈ, ਮਰਿਆਂ ਤੇ ਅਫਸੋਸ ਕਰਨਾ ਜਾਈ, ਉਹਦੇ ਮੱਥੇ ਨਾ ਲੱਗੀ, ਵਿਧਵਾ ਦੇ ਉਹਨੂੰ ਉੱਧਰ ਨਾ ਭੇਜਿਓ ਇੱਦਾਂ। ਚਲੋ ਸਮਾਂ ਨਹੀਂ ਹੈਗਾ, ਵਿਸ਼ਾ ਕਿਸੇ ਦਿਨ ਲਵਾਂਗੇ। ਇਹ ਮਨ ਮੱਤਾ ਹੈ, ਇਹ ਗੁਰਮਤ ਨਹੀਂ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਅੱਗੇ ਪੜ੍ਹੀ ਸੀ ਨਾ ਕੱਲ੍ਹ ਪਰਸੋਂ ਪੰਕਤੀ, ਭੂਤ ਪ੍ਰੇਤ ਕਿਹੜੇ ਨੇ? ਜੈ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹਿ। ਜਿਹੜੇ ਘਰ ਵਿੱਚ ਇੱਕ ਦੂਜੇ ਨੂੰ ਕੁੱਟਦੇ ਨੇ, ਇੱਕ ਦੂਜੇ ਨਾਲ ਲੜਦੇ ਨੇ, ਕਿਸੇ ਦਾ ਵੀ ਘਰ ਹੋ ਸਕਦਾ, ਮੈਂ ਵੀ ਤੁਹਾਡੇ ਨਾਲ ਹੀ ਹਾਂ। ਉਹ ਜਿਹੜੇ ਇੱਕ ਦੂਜੇ ਨੂੰ ਟੱਕਰਦੇ ਨੇ, ਇੱਕ ਦੂਜੇ ਦੀਆਂ ਗਿੱਚੀਆਂ ਫੜਦੇ ਨੇ, ਵਾਲ ਫੜਦੇ ਨੇ, ਡੰਡੇ ਚੁੱਕਦੇ ਨੇ, ਉਹ ਭੂਤ ਤੇ ਜਮਾਂ ਤੋਂ ਬਗੈਰ ਹੋਰ ਕੌਣ ਨੇ? ਉਹ ਭੂਤ ਹੀ ਹੁੰਦੇ ਨੇ, ਜੰਮ ਹੀ ਹੁੰਦੇ ਨੇ। ਮਤਲਬ ਉਹ ਨੁਕਸਾਨ ਕਰਦੇ ਆ ਨਾ, ਆਪਾਂ ਦੇ ਜ਼ਿਹਨ ਵਿੱਚ ਇਹੀ ਹੈ ਨਾ, ਭੂਤ ਨੁਕਸਾਨ ਕਰ ਦੇਗਾ, ਜੰਮ ਕੁੱਟੇਗਾ। ਤੇ ਜਿਹੜੇ ਜਿਉਂਦੇ ਜੀ ਕਿਸੇ ਦਾ ਨੁਕਸਾਨ ਕਰਦੇ, ਕਿਸੇ ਨੂੰ ਪਰੇਸ਼ਾਨ ਕਰਦੇ, ਉਹ ਭੂਤ ਨੇ, ਉਹ ਪ੍ਰੇਤ ਨੇ, ਉਹ ਜਮਦੂਤ ਨੇ।
ਸੋ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਇਸ ਕਰਕੇ ਜਦੋਂ ਆਪਾਂ ਸਰੀਰ ਛੱਡਣਾ, ਉਦੋਂ ਸਾਨੂੰ ਸਾਰਿਆਂ ਨੇ ਉੱਥੇ ਛੱਡ ਆਉਣਾ ਜਿੱਥੋਂ ਵਾਪਸ ਕੋਈ ਨਹੀਂ ਆਉਂਦਾ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਸੋ ਇਸ ਜਿੰਦ ਨੂੰ ਫੜ ਕੇ ਲੈ ਜਾਂਦੇ ਨੇ, ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ, ਭੰਨ ਕੇ, ਹੱਡ ਭੰਨ ਕੇ ਜਦੋਂ ਜਾਨ ਨਿਕਲਦੀ ਹੈ ਤੇ ਭੱਜਦਾ ਸਰੀਰ। ਧਿਆਨ ਦੇਣਾ, ਬਾਹਰੋਂ ਨਹੀਂ ਲੱਗਦਾ ਵੀ ਹੱਡੀਆਂ ਟੁੱਟਦੀਆਂ, ਪਰ ਜਿਹੜਾ ਆਪਾਂ ਸਾਇੰਸ ਦੇ ਮੁਤਾਬਕ ਦੇਖੀਏ ਤੇ ਅੰਦਰੋਂ ਟੁੱਟਦਾ, ਅੰਦਰ ਚੂਰ ਚੂਰ ਹੁੰਦਾ, ਸੈੱਲ ਡੈੱਡ ਹੁੰਦੇ ਨੇ। ਤੇ ਜਦੋਂ ਪੈਰ ਦੇ ਅੰਗੂਠੇ ਤੋਂ ਲੈ ਕੇ ਉੱਪਰ ਨੂੰ ਜਾਨ ਨਿਕਲਦੀ ਹੈ, ਦਰਦ ਹੁੰਦਾ, ਜਿਹਨੂੰ ਦਰਦ ਹੁੰਦਾ ਉਹ ਦੱਸ ਨਹੀਂ ਸਕਦਾ। ਸੋ ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ, ਪਤਾ ਹੀ ਨਹੀਂ ਲੱਗਦਾ ਕੌਣ ਆ ਕੇ ਕਦੋਂ ਜਿੰਦ ਵਿੱਚੋਂ ਕੱਢ ਕੇ ਤੇ ਕਿੱਥੇ ਲੈ ਗਿਆ ਤੇ ਕਿੱਥੇ ਜਾ ਕੇ ਦੇ ਦਿੱਤੀ, ਪਤਾ ਹੀ ਨਹੀਂ ਲੱਗਦਾ। ਬੜਾ ਤਗੜਾ ਭੇਦ ਬਣਿਆ ਹੋਇਆ। ਸੋ ਇਹ ਗੁਰਬਾਣੀ ਦੱਸਦੀ ਹੈ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਉਹਨਾਂ ਨੇ ਛੱਡ ਦਿੱਤਾ ਜਿਹੜੇ ਕਹਿੰਦੇ ਸੀ ਇਹ ਮੇਰੀ, ਇਹ ਮੇਰਾ, ਸਾਰਿਆਂ ਨੇ ਛੱਡ ਦਿੱਤਾ। ਮਜਬੂਰੀ ਵੀ ਹੋ ਜਾਂਦੀ ਹੈ, ਹੁਣ ਮੁਰਦੇ ਨੂੰ ਕੀ ਕਰਨਾ ਹੈ, ਉਹਨੂੰ ਛੱਡਣਾ ਹੀ ਪੈਣਾ। ਹੱਥ ਮਰੋੜੇ ਤਨ ਕੱਪੇ ਸਿਆਹ ਹੋਆ ਸੇਤ। ਹੱਥ ਮਰੋੜੇ ਦਾ ਮਤਲਬ ਹੁੰਦਾ ਵੀ ਹੁਣ ਇਹ ਮਜਬੂਰ, ਲਾਚਾਰ, ਹੁਣ ਕੀ ਕਰੇ, ਹੁਣ ਕੁਝ ਵੀ ਨਹੀਂ, ਹੁਣ ਰੋਣ ਤੋਂ ਬਗੈਰ ਕੁਝ ਵੀ ਨਹੀਂ, ਅਫਸੋਸ ਤੋਂ ਬਗੈਰ ਕੁਝ ਵੀ ਨਹੀਂ, ਲੋਕਾਂ ਵੱਲੋਂ ਚੰਦ ਅਲਫਾਜ਼ ਹਮਦਰਦੀ ਦੇ ਲੈਣ ਤੋਂ ਬਗੈਰ ਹੁਣ ਕੁਝ ਵੀ ਨਹੀਂ। ਹੱਥ ਮਰੋੜੇ ਤਨ ਕਪੇ ਸਿਆਹ ਹੋਆ ਸੇਤ, ਸੋ ਕਾਲਿਆਂ ਤੋਂ ਚਿੱਟਾ ਹੋ ਗਿਆ। ਮਤਲਬ ਆਪਾਂ ਦੇਖੋ, ਅੱਜ ਤੋਂ ਕੁਝ ਸਾਲ ਪਹਿਲਾਂ ਨਿੱਕੇ ਨਿੱਕੇ ਸੀ, ਸੋਹਣੇ ਸੀ, ਮੈਨ ਸਰੀਰ ਕੱਸਿਆ ਪਿਆ ਸੀ, ਢਿਲਕ ਗਿਆ ਮਾਸ, ਠੀਕ ਹੈ ਜੀ। ਹੁਣ ਜਿਹੜੇ ਕਾਲੇ ਸੀ ਉਹ ਚਿੱਟੇ ਹੋ ਗਏ, ਚਿੱਟੇ ਹੋਣ ਲੱਗ ਪਏ ਤੇ ਹੌਲੀ ਹੌਲੀ ਫਿਰ ਮਾਸ ਨੇ ਇੰਨਾ ਛੱਡ ਦੇਣਾ ਹੱਡਾਂ ਨੂੰ ਤੇ ਫਿਰ ਵੱਖ-ਵੱਖ ਹੀ ਦਿਸਣਾ ਸਭ ਕੁਝ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸਿਆਹ ਹੋਆ ਸੇਤ, ਮਤਲਬ ਨਿਸ਼ਾਨੀ ਹੁੰਦੀ ਹੈ ਵੀ ਅੱਗੋਂ ਨੇੜਾ ਆਇਆ, ਪਿੱਛਾ ਰਿਹਾ ਦੂਰ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਸੋ ਮਹਾਰਾਜ ਜੀ ਕਹਿੰਦੇ ਕਰਮਾਂ ਦੀ ਧਰਤੀ ਹੈ ਵੀ ਭਾਈ ਜਿੱਦਾਂ ਦਾ ਬੀਜੇਗਾ ਉਦਾਂ ਦਾ ਵੱਢ ਲਏਗਾ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੇ ਅੱਜ ਖੁਸ਼ਹਾਲ ਨੇ ਉਹਨਾਂ ਨੇ ਬੜਾ ਕੁਝ ਬੀਜਿਆ, ਜਿਹੜੇ ਅੱਜ ਬਰਬਾਦ ਨੇ ਉਹਨਾਂ ਨੇ ਵੀ ਬੀਜਿਆ, ਜਿਹੜੇ ਅੱਗੇ ਵਧ ਹੀ ਨਹੀਂ ਰਹੇ ਉਹਨਾਂ ਨੇ ਵੀ ਬੀਜਿਆ, ਸਾਰਿਆਂ ਨੇ ਬੀਜਿਆ। ਤੇ ਜਿਹੜਾ ਫਿਰ ਇਸ ਭਰਮ ਦੇ ਵਿੱਚ ਜੀ ਰਿਹਾ, ਹਾਏ ਮੈਨੂੰ ਕੱਖ ਨਹੀਂ, ਉਹ ਤੂੰ ਪਹਿਲਾਂ ਦੇ ਕਰਮ ਭੋਗ ਰਿਹਾ, ਅਜੋਂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ, ਅਜੇ ਵੀ ਤੈਨੂੰ ਸਮਝ ਨਹੀਂ ਆਈ।
ਦੂਜਾ ਦੂਜਿਆਂ ਵੱਲ ਦੇਖ, ਉਹਨਾਂ ਨੂੰ ਦੇਖ ਕੇ ਤੇ ਗਿਆਨ ਆ ਜਾਏ। ਇੱਕ ਭਰਾ ਕੁਝ ਹੋਰ ਤਰ੍ਹਾਂ, ਇੱਕ ਭਰਾ ਕੁਝ ਹੋਰ ਤਰ੍ਹਾਂ, ਠੀਕ ਹੈ ਜੀ। ਇਹ ਇਹ ਕਰਮਾਂ ਦੀ ਖੇਤੀ ਹੈ। ਕੱਲ੍ਹ ਵੀ ਆਪਾਂ ਪੰਕਤੀ ਪੜ੍ਹੀ ਸੀ, ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਢੇ ਉੱਨ ਕਤਾਏ ਦਾ ਪੈਦਾ ਲੋੜੈ ਪੱਟ। ਸੋ ਜਿੱਦਾਂ ਦਾ ਬੀਜਾਂਗੇ ਨਾ ਸਾਧ ਸੰਗਤ ਜੀ, ਉਹ ਸਾਨੂੰ ਮਿਲਣਾ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਸੱਚ ਬੀਜੀਏ। ਮੈਂ ਵੀ ਤੇ ਤੁਸੀਂ ਵੀ, ਇਹ ਨਹੀਂ ਮੈਂ ਤੁਹਾਨੂੰ ਕਹੀ ਜਾਵਾਂ ਮੈਂ ਬੀਜਾਂ ਹੀ ਨਾ। ਪੁੰਨ ਕਰੀਏ, ਦਾਨ ਕਰੀਏ, ਕਿਸੇ ਦੀ ਹੈਲਪ ਕਰੀਏ। ਜੇ ਕੋਈ ਪੈਸਿਆਂ ਨਾਲ ਨਹੀਂ ਨਾ ਕਰ ਸਕਦਾ, ਉਹਨੂੰ ਉੱਦਾਂ ਉੱਦਾਂ ਸਪੋਰਟ ਕਰੇ, ਮੇਰੇ ਮੇਰੇ ਵੀਰ, ਮੇਰੀ ਭੈਣ, ਮੇਰੀ ਮਾਂ, ਮੈਂ ਤੇਰੇ ਨਾਲ ਆ। ਕਿਤੇ ਤੈਨੂੰ ਤਕਲੀਫ ਹੋ ਜਾਏ ਮੈਨੂੰ ਦੱਸ ਦੀਂ, ਮੈਂ ਤੈਨੂੰ ਹਸਪਤਾਲ ਲੈ ਜਾਵਾਂਗਾ। ਜੇ ਕਿਤੇ ਤੇਰੇ ਤੇ ਭੀੜ ਪਈ, ਮੈਂ ਤੇਰੇ ਨਾਲ ਆ, ਤੇਰੀ ਸਪੋਰਟ ਕਰਾਂਗਾ। ਇਹ ਵੀ ਇਹ ਵੀ ਇੱਕ ਹੈਲਪ ਹੀ ਹੈ। ਪੈਸਿਆਂ ਨਾਲ ਵੀ ਕਰ ਸਕਦੇ, ਪੁੰਨ ਪੈਸਿਆਂ ਨਾਲ ਵੀ ਕਮਾ ਸਕਦੇ ਹਾਂ ਤੇ ਸੇਵਾ ਕਰਕੇ ਵੀ ਪੁੰਨ ਕਮਾ ਸਕਦੇ ਹਾਂ। ਸੋ ਪੁੰਨ ਦਾਨ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ, ਨਿਤਨੇਮ ਕਰੀਏ, ਦਰਸ਼ਨ ਦੀਦਾਰ ਕਰੀਏ। ਹੋਰ ਹੀ ਜ਼ਿੰਦਗੀ 'ਚ ਹੈ ਕੀ? ਹੋਰ ਤੇ ਸਾਰੇ ਝਮੇਲੇ ਹੀ ਝਮੇਲੇ ਨੇ। ਜਿੰਨਾ ਕੁਝ ਹੈ, ਜਿਹੜਾ ਵੀ ਜਿਹੜਾ ਵੀ ਬਾਹਰ ਜ਼ਿੰਦਗੀ ਜੀ ਰਿਹਾ ਨਾ, ਇਹ ਸਾਰੀ ਝਮੇਲਾ ਹੀ ਨੇ ਦੁਨੀਆ ਵਿੱਚ। ਬਾਣੀ ਵਿੱਚ ਬੜਾ ਕੁਝ ਲਿਖਿਆ ਹੋਇਆ, ਝਮੇਲੇ ਹੀ ਲਿਖਿਆ। ਸੋ ਇਸ ਕਰਕੇ ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਜਿਹੜਾ ਮਹਾਰਾਜ ਦੇ ਚਰਨਾਂ ਦਾ ਆਸਰਾ ਲੈ ਲੈਂਦਾ, ਮਹਾਰਾਜ ਉਹਨੂੰ ਜਹਾਜ਼ ਤੇ ਬਿਠਾ ਦਿੰਦਾ। ਨਾਮ ਰੂਪੀ ਚਰਨ ਬੋਹਿਥ, ਮਹਾਰਾਜ ਦੇ ਚਰਨ ਵੀ ਜਹਾਜ਼ ਨੇ, ਉਹਦੀ ਸ਼ਰਨਾਂ ਦੇ ਵਿੱਚ, ਉਹਦੀ ਸ਼ਰਨ ਦੇ ਵਿੱਚ ਇਹ ਜਹਾਜ਼ ਮਿਲਦਾ। ਸੇ ਭਾਦੋਂ ਹੀ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਸੋ ਜਿਹੜਾ ਇਸ ਸਮੇਂ ਦੇ ਵਿੱਚ, ਇਸ ਮਹੀਨੇ ਦੇ ਵਿੱਚ ਜਿਹੜਾ ਮਹਾਰਾਜ ਦੇ ਚਰਨਾਂ ਨਾਲ ਜੁੜੇਗਾ, ਪ੍ਰੇਮ ਦੇ ਗੀਤ ਸੁਣੇਗਾ, ਪ੍ਰੇਮ ਦੇ ਗੀਤ ਗਾਏਗਾ, ਮਹਾਰਾਜ ਜੀ ਕਹਿੰਦੇ ਉਹ ਕਿਧਰੇ ਵੀ ਦੁੱਖ ਦਲਿੱਦਰ ਕਲੇਸ਼ ਦੇ ਵਿੱਚ ਨਹੀਂ ਪਏਗਾ। ਜੇ ਕਲੇਸ਼ ਕੋਈ ਦੁੱਖ ਆਏਗਾ ਤੇ ਉਹ ਬਹੁਤ ਛੇਤੀ ਚਲਾ ਜਾਏਗਾ, ਇੱਕਦਮ ਢਲ ਜਾਏਗਾ। ਜਿਵੇਂ ਪਰਛਾਵਾਂ ਇੱਕ ਪਾਸੇ ਹੋ ਜਾਂਦਾ ਹੈ ਨਾ, ਸੂਰਜ ਦੀ ਰੌਸ਼ਨੀ ਆਉਂਦੀ ਹੈ, ਹੌਲੀ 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 ਪਰਛਾਵਾਂ ਵੀ ਇੱਧਰ ਇੱਧਰ ਅੱਗੇ ਅੱਗੇ ਵਾਧਾ ਘਟਦਾ ਰਹਿੰਦਾ। ਇੱਦਾਂ ਹੀ ਜੇ ਮਹਾਰਾਜ ਨਾਲ ਕੋਈ ਜੁੜਿਆ ਰਹੇਗਾ, ਉਹਦੀ ਜ਼ਿੰਦਗੀ ਵਿੱਚ ਦੁੱਖ ਜਿਹੜੇ ਨੇ ਉਹ ਢਲ ਜਾਣਗੇ, ਚਲੇ ਜਾਣਗੇ। ਗੁਰੂ ਰੱਖਣ ਵਾਲਾ ਹੇਤ ਰੱਖੇ ਰੱਖਣ ਹਾਰੇ ਆਪ ਹੀ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਸੋ ਇਹ ਸੀ ਅੱਜ ਦਾ ਜੋ ਮਹੀਨਾ ਮਹਾਰਾਜ ਕਿਰਪਾ ਨਾਲ ਆਰੰਭ ਹੋਇਆ, ਸੰਖੇਪ ਦੇ ਵਿੱਚ, ਸ਼ਾਰਟ ਦੇ ਵਿੱਚ ਉਹਦੀ ਵਿਚਾਰ ਆਪ ਜੀ ਨੇ ਸਾਂਝੀ ਕੀਤੀ ਹੈ ਤੇ ਆਪ ਨਾਲ ਸਾਂਝੀ ਕੀਤੀ ਹੈ। ਮਹਾਰਾਜ ਜੀ ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸਾਉਣ। ਅਰਦਾਸ ਕਰਦੇ ਹਾਂ ਮਹਾਰਾਜ ਸਭ ਨੂੰ ਖੁਸ਼ੀਆਂ ਦੇਣ, ਬੁਰੇ ਦਾ ਵੀ ਭਲਾ ਕਰਨ। ਅੰਮ੍ਰਿਤ ਵੇਲੇ ਹਾਜ਼ਰੀਆਂ ਭਰੋ, ਸੇਵਾ ਸਿਮਰਨ ਕਰੋ, ਸ਼ੁਕਰਾਨਾ ਕਰੋ ਤੇ ਦੇਸ਼ ਪ੍ਰਦੇਸ਼ ਮਹਾਰਾਜ ਜੀ ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਪਰਿਵਾਰਾਂ ਵਿੱਚ ਏਕਤਾ, ਇਤਫਾਕ, ਪਿਆਰ। ਆਪ ਜੀ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ, ਸੋ ਬੇਅੰਤ ਅਰਦਾਸ ਭੇਟਾਵਾਂ ਕੀਤੀਆਂ ਹਨ, ਗੁਰਬਾਣੀ ਕਥਾ ਕੀਰਤਨ ਦਾ ਬੇਅੰਤ ਸਤਿਕਾਰ ਕੀਤਾ ਹੈ। ਮਹਾਰਾਜ ਦਇਆ ਕਰਨੀ, ਸਭ ਦਾ ਤਿਲ ਤਿਲ ਭੇਟ ਪ੍ਰਫੁੱਲਤ ਕਰਨਾ, ਪ੍ਰਵਾਨ ਕਰਨਾ, ਕਮਾਈਆਂ ਵਿੱਚ ਬਰਕਤਾਂ, ਬਖਸ਼ਿਸ਼ਾਂ, ਵਾਧੇ ਪਾਉਣੇ। ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ। ਗੁਰੂ ਘਰ ਦੀ ਸਾਰੀ ਹੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ। ਬਹੁਤ ਹੀ ਵਧੀਆ ਸੁਚੱਜੇ ਤਰੀਕੇ ਦੇ ਨਾਲ ਕਾਰਜ ਕਰ ਰਹੇ ਨੇ ਤੇ ਮਹਾਰਾਜ ਜੀ ਚੜ੍ਹਦੀਆਂ ਕਲਾਂ ਬਖਸ਼ਣ, ਹੋਰ ਵੀ ਸੋਹਣੇ ਕਾਰਜ ਕਰਨ ਤੇ ਸੰਗਤ ਵੀ ਆ ਕੇ ਗੁਰਬਾਣੀ ਦਾ ਆਨੰਦ ਲਵੇ। ਸੋ ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।